KanganaRanaut ਖੁਦ ਹੀ ਇਸ ਮਾਹੌਲ ਖਰਾਬ ਕਰਦੀ ਪਈ ਹੈ ਤੇ ਇਹਦਾ ਬੀਜੇਪੀ ਨੂੰ ਵੀ ਬਹੁਤ ਨੁਕਸਾਨ ਹੈ। ਜੋ ਮਾੜਾ ਰਿਜ਼ਲਟ ਆਉਣਾ ਉਹ Kangana ਕਰਕੇ ਹੀ ਆਉਣਾ ਹੈ ਤੇ ਇਹਨੂੰ ਜੇ ਬੀਜੇਪੀ ਆਪਣਾ ਭਲਾ ਚਾਹੁੰਦੀ ਹੈ ਤਾਂ ਇਹਨੂੰ ਪਾਰਟੀ ਚੋਂ ਕੱਢੇ, ਕਿਉਂਕਿ ਜਿਹੜੇ ਪੜ੍ਹੇ ਲਿਖੇ ਹੁੰਦੇ ਆ ਨਾ, ਉਹ ਕਿਸੇ ਦੀਆਂ ਧੀਆਂ ਭੈਣਾਂ ਮਾਵਾਂ ਨੂੰ ਐ ਨਹੀਂ ਕਹਿੰਦੇ ਸੌ ਸੌ ਰੁਪਏ ਤੇ ਆਈਆਂ। Kangana ਕਰਕੇ ਹੀ ਟੁੱਟਦੀ ਹੈ। ਕਿਸਾਨ ਕਦੀ ਬੀਜੇਪੀ ਨੂੰ ਵੋਟ ਨਹੀਂ ਪਾਉਂਦੇ, ਕਿਉਂਕਿ ਇਹ ਜੋ ਬੋਲਦੀ ਹੈ ਕਿਸਾਨਾਂ ਬਾਰੇ ਬਹੁਤ ਗਲਤ ਬੋਲਦੀ ਹੈ। ਅਕਾਲੀ ਦਲ ਬਾਦਲ ਨੇ ਸਰਸੇ ਵਾਲੇ ਦੀ ਵੋਟ ਲੈਣ ਕਰਕੇ ਮਹਾਰਾਜ ਦੀ ਬੇਅਦਬੀ ਦੇ ਉੱਤੇ ਅੱਖਾਂ ਮੀਚੀਆਂ।
ਭਾਜਪਾ ਦੀ ਮੈਂਬਰ ਪਾਰਲੀਮੈਂਟ KanganaRanaut ਵੱਲੋਂ ਲਗਾਤਾਰ ਐਮਰਜੈਂਸੀ ਫਿਲਮ ਨੂੰ ਲੈ ਕੇ ਜਿਹੜਾ ਹੈ ਹੁਣ ਸਿੱਖਾਂ ਨੂੰ ਘੇਰਿਆ ਜਾ ਰਿਹਾ ਹੈ ਤੇ ਇਸ ਵਾਰ ਉਸਨੇ ਇਸ ਗੱਲ ਨੂੰ ਵੀ ਤਸਦੀਕ ਕੀਤਾ ਹੈ ਕਿ ਦੇਸ਼ ਦੇ ਵਿੱਚ ਜਿਹੜਾ ਲੋਕਤੰਤਰ ਆ ਉਸ ਦਾ ਕਤਲ ਹੋ ਰਿਹਾ, ਕਿਉਂਕਿ ਦੇਸ਼ ਦੀ ਏਕਤਾ ਤੇ ਅਖੰਡਤਾ ਵਾਸਤੇ ਉਸਨੇ ਐਮਰਜੈਂਸੀ ਫਿਲਮ ਨੂੰ ਤਿਆਰ ਕੀਤਾ ਸੀ। ਤੇ ਇਹ ਗੱਲ KanganaRanaut ਵੱਲੋਂ ਕੀ ਗਈ ਹੈ। ਤਾਂ ਸਾਡੇ ਨਾਲ ਇਸ ਵੇਲੇ MP ਸਰਦਾਰ ਸਰਬਜੀਤ ਸਿੰਘ ਖਾਲਸਾ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿ ਆਖਿਰਕਾਰ ਕਿਸ ਏਕਤਾ ਤੇ ਅਖੰਡਤਾ ਦੀ ਗੱਲ ਉਸ ਵੱਲੋਂ ਕੀਤੀ ਜਾ ਰਹੀ ਹੈ। ਭਾਈ ਸਾਹਿਬ, ਕੀ ਕਹਿਣਾ ਚਾਹੋਗੇ? ਉਹ ਕਹਿ ਰਹੀ ਹੈ ਕਿ ਏਕਤਾ ਅਖੰਡਤਾ ਭੰਗ ਹੋ ਰਹੀ ਹੈ ਇਸ ਦੇਸ਼ ਦੇ ਵਿੱਚ।
ਨਹੀਂ ਜੀ, ਇਹ ਬ- ਜਦੋਂ ਕਿ KanganaRanaut ਖੁਦ ਹੀ ਇਸ ਮਾਹੌਲ ਖਰਾਬ ਕਰਦੀ ਪਈ ਹੈ ਤੇ ਇਹਦਾ ਬੀਜੇਪੀ ਨੂੰ ਵੀ ਬਹੁਤ ਨੁਕਸਾਨ ਹੈ। ਮੈਂ ਤਾਂ ਅਪੀਲ ਕਰਦਾ ਬੀਜੇਪੀ ਨੂੰ ਵੀ ਇਹਨੂੰ ਪਾਰਟੀ ਚੋਂ ਕੱਢਿਆ ਜਾਵੇ।
ਹੂੰ
ਇਹ ਦੇਖ ਲਿਓ ਤੁਸੀਂ ਜੋ ਰਿਜ਼ਲਟ ਆਉਣਾ ਹੈ ਹਰਿਆਣੇ ਦਾ, ਜੋ ਮਾੜਾ ਰਿਜ਼ਲਟ ਆਉਣਾ ਹੈ ਉਹ Kangana ਕਰਕੇ ਹੀ ਆਉਣਾ ਹੈ ਤੇ ਇਹਨੂੰ ਜੇ ਬੀਜੇਪੀ ਆਪਣਾ ਭਲਾ ਚਾਹੁੰਦੀ ਹੈ ਤਾਂ ਇਹਨੂੰ ਪਾਰਟੀ ਚੋਂ ਕੱਢੇ।
ਪਰ ਜਿਸ ਤਰੀਕੇ ਨਾਲ ਕਹਿ ਰਹੀ ਜੀ ਏਕਤਾ ਤੇ ਅਖੰਡਤਾ ਦਾ ਜਿਹੜਾ ਘਾਣ ਹੋਇਆ ਉਹ ਇਸ ਫਿਲਮ ਦੇ ਨਾਲ ਕੀਤਾ ਜਾ ਰਿਹਾ, ਅਗਰ ਫਿਲਮ ਰਿਲੀਜ਼ ਨਹੀਂ ਹੁੰਦੀ ਤੇ।
ਨਹੀਂ, ਕਿਵੇਂ ਘਾਣ ਕਿਵੇਂ ਹੋ ਰਿਹਾ ਹੈ, ਕਿਹੜੀ ਗੱਲ ਕਰਕੇ?
ਉਹ ਕਹਿੰਦੇ ਵੱਖਰੇ ਮੁਲਕ ਦੀ ਮੰਗ ਸੰਤਾਂ ਵੱਲੋਂ ਕੀਤੀ ਜਾ ਰਹੀ ਹੈ।
ਉਹਨੂੰ ਪਤਾ ਹੀ ਨਹੀਂ ਜੀ, ਨੌਲੇਜ ਹੀ ਨਹੀਂ ਹੈ, ਕਿਹੜਾ ਪੜ੍ਹੀ ਲਿਖੀ ਹੈ।
ਹੂੰ
ਜਾਂ ਤਾਂ ਕੁਛ ਪੜ੍ਹਿਆ ਹੋਵੇ ਪਹਿਲਾਂ, ਕਿਤਾਬਾਂ ਚਾਰ ਪੜ੍ਹੀਆਂ ਹੋਣ, ਕਿਉਂਕਿ ਜਿਹੜੇ ਪੜ੍ਹੇ ਲਿਖੇ ਹੁੰਦੇ ਆ ਨਾ, ਉਹ ਕਿਸੇ ਦੀਆਂ ਧੀਆਂ ਭੈਣਾਂ ਮਾਵਾਂ ਨੂੰ ਐ ਨਹੀਂ ਕਹਿੰਦੇ ਸੌ ਸੌ ਰੁਪਏ ਤੇ ਆਈਆਂ ਹੈ।
ਹੂੰ
ਠੀਕ ਹੈ ਨਾ? ਉਹ ਬਾਕੀ ਦੱਸਣ ਦੀ ਲੋੜ ਨਹੀਂ ਉਹਦੇ ਬਾਰੇ ਤਾਂ ਸਾਰਾ ਕੁਛ ਹੀ।
ਪਰ ਜਿਸ ਤਰੀ ਜਿਸ ਤਰੀਕੇ ਨਾਲ ਕਿਹਾ ਜਾ ਰਿਹਾ ਕਿ ਸੰਤਾਂ ਵੱਲੋਂ ਖਾਲਿਸਤਾਨ ਦੀ ਮੰਗ ਕੀਤੀ ਜਾਂਦੀ ਹੈ, ਇਹ ਉਸਨੇ ਫਿਲਮ 'ਚ ਕਿਹਾ ਹੋਇਆ। ਕੀ ਤੁਸੀਂ ਕਹਿਣਾ ਚਾਹੋਗੇ ਕਿ ਤੁਸੀਂ ਉਸ ਪਰਿਵਾਰ ਤੋਂ ਤਾਲੁਕ ਰੱਖਦੇ ਹੋ?
ਬਾਈ ਜੀ, ਉਹੀ ਤਾਂ ਮੈਂ ਤੁਹਾਨੂੰ ਗੱਲ ਕਹਿ ਰਿਹਾ ਹਾਂ ਵੀ ਸੰਤਾਂ ਨੇ ਤਾਂ ਕਦੇ ਖਾਲਿਸਤਾਨ ਦੀ ਮੰਗ ਹੀ ਨਹੀਂ ਸੀ ਕੀਤੀ।
ਹੂੰ
ਹੁਣ ਜੇ ਇਹਨੂੰ ਕਹੇ ਨਾ ਵੀ ਸੰਤਾਂ ਨੇ ਕਦੇ ਖਾਲਿਸਤਾਨ ਦੀ ਮੰਗ ਨਹੀਂ ਸੀ ਕੀਤੀ, ਫਿਰ ਇਹਨੇ ਕਹਿਣਾ ਉਨਕੋ ਖਾਲਿਸਤਾਨੀ ਕਿਉਂ ਕਹਤੇ ਆ? ਫਿਰ ਇਹਨੂੰ ਪਤਾ ਹੀ ਨਹੀਂ ਗੱਲਾਂ ਦਾ।
ਹੂੰ
ਸਮਝਦੇ ਹੋ ਨਾ ਗੱਲ? ਜਦੋਂ ਪੜ੍ਹਿਆ ਹੀ ਕੁਝ ਨਹੀਂ। ਸੰਤਾਂ ਨੇ ਹਮੇਸ਼ਾ ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਕੀਤੀ ਹੈ। ਉਹਨਾਂ ਨੇ ਕਿਹਾ ਇਹ ਰਹਿਣਾ ਇਸੇ ਮੁਲਕ 'ਚ ਹੈ, ਪਰ ਰਹਿਣਾ ਆਪਣੇ ਅਧਿਕਾਰਾਂ ਨਾਲ ਹੈ, ਅਧਿਕਾਰ ਲੈ ਕੇ ਰਹਿਣਾ ਹੈ, ਇਸੀ ਦੇਸ਼ 'ਚ ਰਹਿਣਾ ਹੈ।
ਹੂੰ ਹੂੰ
ਬਾਕੀ ਸੰਤਾਂ ਦੀ ਵਰਡਿੰਗ ਸੀ ਬਈ ਜੇ ਸਾਨੂੰ ਖਾਲਿਸਤਾਨ ਦੇ ਦੇਣਗੇ ਤਾਂ ਅਸੀਂ ਮਨਾ ਅਸੀਂ ਨਹੀਂ ਕਰਦੇ, ਪਰ ਸਾਡਾ ਜਿਹੜਾ ਏਜੰਡਾ ਹੈ ਉਹ ਅਨੰਦਪੁਰ ਸਾਹਿਬ ਦਾ ਮਤਾ ਹੈ, ਅਸੀਂ ਇਸੇ ਦੇਸ਼ 'ਚ ਰਹਿਣਾ ਹੈ, ਆਪਣੇ ਅਧਿਕਾਰ ਲੈ ਕੇ ਰਹਿਣਾ ਹੈ।
ਹੂੰ ਹੂੰ
ਬਾਕੀ ਉਹਨਾਂ ਨੇ ਕਿਹਾ ਸੀ ਜੇ ਅਕਾਲ ਤਖਤ ਸਾਹਿਬ ਤੇ ਜਿਸ ਦਿਨ ਹਮਲਾ ਹੋਊਗਾ ਉਸ ਦਿਨ ਖਾਲਿਸਤਾਨ ਦੀ ਨੀਂਹ ਰੱਖੀ ਜਾਊਗੀ।
ਹੂੰ
ਇਹ ਗੱਲਾਂ ਇਹਨੂੰ ਪਤਾ ਹੀ ਨਹੀਂ। ਉਹ ਦਿਖਾਤਾ ਜੀ, ਸੰਤ ਕਹਿੰਦੇ ਆ ਇੰਦਰਾ ਗਾਂਧੀ ਨੂੰ ਤੈਨੂੰ ਵੋਟਾਂ ਚਾਹੀਦੀਆਂ ਐ, ਸਾਨੂੰ ਖਾਲਿਸਤਾਨ ਚਾਹੀਦਾ।
ਹੂੰ
ਇਹਨੂੰ ਇਹ ਵੀ ਨਹੀਂ ਪਤਾ ਹੋਣਾ ਵੀ ਜਿਹੜੇ ਸੰਤਾਂ ਤੋਂ ਪਹਿਲਾਂ ਸੰਤ ਕਰਤਾਰ ਸਿੰਘ ਸੀਗੇ ਭਿੰਡਰਾਂ ਵਾਲੇ, ਉਹਨਾਂ ਨੇ emergency ਦੇ ਵਿੱਚ ਛੱਤੀ ਨਗਰ ਕੀਰਤਨ ਕੱਢੇ ਸੀ, ਛੱਤੀ। ਸੈਂਤੀਵਾਂ ਨਗਰ ਕੀਰਤਨ ਦਿੱਲੀ ਕੱਢਿਆ ਸੀ ਤੇ ਉੱਥੇ ਇੰਦਰਾ ਗਾਂਧੀ ਨੂੰ ਕਿਹਾ ਸੀ, ਬੀਬਾ ਜੇ ਸਿੰਘ ਨਾ ਨਾ ਹੁੰਦੇ ਤੇ ਅੱਜ ਤੂੰ ਬੁਰਕੇ 'ਚ ਹੁੰਦੀ।
ਹੂੰ
ਤੇ ਆਹੀ ਗੱਲ ਅੱਜ Kangana ਤੇ ਹੈ, ਜੇ ਸਿੱਖ ਨਾ ਹੁੰਦੇ Kangana ਤੇਰੇ ਬੁਰਕਾ ਪਿਆ ਹੋਣਾ ਸੀ ਅੱਜ।
ਹੂੰ ਬਿਲਕੁਲ। ਤਾਂ ਇਹ ਹੁਣ ਤੁਸੀਂ ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਫਿਲਮ ਦੇ ਉੱਤੇ ਦੇਰੀ ਲਗਾਈ ਗਈ ਹੈ ਪਰ ਪੂਰਨ ਤੌਰ ਦੇ ਉੱਤੇ ਤੇ ਪਾਬੰਦੀ ਨਹੀਂ ਲਾਈ ਗਈ?
ਨਹੀਂ ਜੀ, ਪਾਬੰਦੀ ਤਾਂ ਖੈਰ ਲਾਣੀ ਨਹੀਂ ਉਹਨਾਂ ਨੇ, ਕਿਉਂਕਿ ਉਹਨਾਂ ਦੀ, ਪਰ ਮੈਂ ਅਪੀਲ ਕਰਦਾ ਵੀ ਜੇ ਬੀਜੇਪੀ ਆਪਣਾ ਭਲਾ ਚਾਹੁੰਦੀ ਹੈ ਤਾਂ ਇਹਨੂੰ ਪਾਰਟੀ ਚੋਂ ਕੱਢੇ।
ਪਾਰਟੀ ਚੋਂ ਕੱਢੇ, ਕਿਉਂਕਿ ਜਿਸ ਤਰੀਕੇ ਨਾਲ ਸ਼ਬਦਾਵਲੀ ਦਾ ਇਸਤੇਮਾਲ,
ਸ਼ਬਦਾਵਲੀ ਹੈ, ਇਹਨੇ ਕਿਸਾਨਾਂ ਦੀ ਵੋਟ Kangana ਕਰਕੇ ਹੀ ਟੁੱਟਦੀ ਹੈ। ਕਿਸਾਨ ਕਦੀ ਬੀਜੇਪੀ ਨੂੰ ਵੋਟ ਨਹੀਂ ਪਾਉਂਦੇ, ਕਿਉਂਕਿ ਇਹ ਜੋ ਬੋਲਦੀ ਹੈ ਕਿਸਾਨਾਂ ਬਾਰੇ ਬਹੁਤ ਗਲਤ ਬੋਲਦੀ ਹੈ।
ਪਰ ਇਹ ਕੋਈ ਸ਼ੈ ਲੱਗਦੀ ਹੈ ਕਿ ਕਿਸ ਕਿਉਂ, ਕਿਉਂਕਿ ਜਿਸ ਤਰੀਕੇ ਨਾਲ ਇਹਨਾਂ ਦੀ ਬਿਆਨਬਾਜ਼ੀ ਹੈ ਉਹਨੂੰ ਕਿਵੇਂ ਵੇਖ
ਇਹਨੂੰ ਅਕਲ ਹੀ ਨਹੀਂ ਹੈ ਜੀ, ਇਹਨੂੰ ਪਤਾ ਹੀ ਨਹੀਂ ਬੋਲਣ ਦਾ। ਮੈਂ ਕਹੀ ਤਾਂ ਜਾਂਦਾ ਨਾ, ਨੌਲੇਜ ਨਹੀਂ ਹੈ। ਬਸ ਇਹ ਹੈ ਵੀ ਸਲੈਬਰਿਟੀ ਹੈਗੀ ਆ ਮੈਂ, ਮੈਂ ਜੋ ਮਰਜ਼ੀ ਬੋਲਦਾ ਹਾਈਲਾਈਟ ਹੋ ਜਾਣਾ, ਬਸ ਇੰਨਾ ਕੁ ਹੈ।
ਹੂੰ
ਇਹਨੂੰ ਇੰਨਾ ਕੀ ਪਤਾ ਹੈ, ਨਥਿੰਗ ਮੋਰ ਦੈਨ that, ਕੁਝ ਨਹੀਂ ਪਤਾ ਇਹਨੂੰ ਇਹ ਕੁੱਕੜ ਦਾ।
ਜੀ। ਦੂਸਰੇ ਦੂਸਰੇ ਆਪਾਂ ਦੂਸਰੇ ਇੱਕ ਆਪਾਂ ਇਸ਼ੂ ਦੀ ਗੱਲ ਕਰ ਲਈਏ ਤੇ ਜੋ ਇਸ ਵੇਲੇ ਅਕਾਲੀ ਦਲ ਦੇ ਹਾਲਾਤ ਜਿਸ ਤਰੀਕੇ ਨਾਲ ਬਣੇ ਨੇ, ਦੋ ਧੜੇ ਨੇ ਫਿਲਹਾਲ। ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਗਿਆ, ਤੁਸੀਂ ਕਿਵੇਂ ਵੇਖਦੇ?
ਇਹ ਤਾਂ ਹੋਣਾ ਹੀ ਸੀ ਜੀ। ਇਹ ਦੇਖੋ, ਜਿਹੜਾ ਅਕਾਲੀ ਦਲ ਬਾਦਲ ਹੈ, ਅਕਾਲੀ ਦਲ ਬਾਦਲ ਨੇ ਸਰਸੇ ਵਾਲੇ ਦੀ ਵੋਟ ਲੈਣ ਕਰਕੇ ਮਹਾਰਾਜ ਦੀ ਬੇਅਦਬੀ ਦੇ ਉੱਤੇ ਅੱਖਾਂ ਮੀਚੀਆਂ, ਉਹਨਾਂ ਨੂੰ ਬਚਾਇਆ, ਕਾਰਵਾਈ ਨਹੀਂ ਕੀਤੀ। ਇਹ ਤਾਂ ਹੋਣਾ ਹੀ ਸੀ, ਇਹ ਗੱਲ ਬਾਹਰ ਆਉਣੀ ਆਣੀ ਸੀ ਇੱਕ ਦਿਨ, ਉਹ ਅੱਜ ਆ ਗਈ ਹੈ।
ਇਹਨਾਂ ਨੇ ਪੰਥ ਦੀ ਪੰਥ ਨੂੰ ਦਾਅ ਤੇ ਲਾਤਾ ਸਰਸੇ ਵਾਲੇ ਕਰਕੇ, ਪੰਥ ਦੀ ਬੇਅਦਬੀ ਕਰਾਤੀ। ਜੇ ਅਕਾਲੀ ਦਲ ਦੀ ਮਤਲਬ ਸਰਕਾਰ ਹੋਵੇ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਜਾਵੇ ਤੇ ਜੇ ਸਰਕਾਰ ਇਨਸਾਫ ਨਹੀਂ ਦਵਾ ਸਕਦੀ ਹੋਵੇ ਅਕਾਲੀ ਦਲ ਦੀ, ਉਹਦਾ ਰਿਜ਼ਾਈਨ ਦੇ ਦੇਣਾ ਚਾਹੀਦਾ ਵੀ ਅਸੀਂ ਇੰਨੇ ਸਮਰਾਥੀ ਨਹੀਂ ਹੈ ਜਿਹੜੇ ਆਪਣੇ ਗੁਰੂ ਦੀ ਨਹੀਂ ਕਰ ਸਕਦੇ, ਰਾਖੀ ਨਹੀਂ ਕਰ ਸਕਦੇ, ਉਹ ਕੀ ਕਰਨਗੇ?
ਫਕਰੇ ਕੌਮ ਦਾ ਖਿਤਾਬ ਵੀ ਇਸ ਪਰਿਵਾਰ ਨੂੰ।
ਉਹ ਤਾਂ ਜੀ ਕਿਹੜਾ ਫਕਰੇ ਕੌਮ ਹੈ, ਉਹ ਤਾਂ ਵਾਪਸ ਹੋਣਾ ਚਾਹੀਦਾ।
ਹੂੰ
ਆਪਣੇ ਹੀ ਬੰਦੇ ਆ, ਆਪ ਜੋ ਮਰਜ਼ੀ ਦਵਾ ਦਿਓ। ਸਾਰਾ ਕੁਝ ਹੀ ਆਪਣਾ ਸੀ ਨਾ ਬਾਦਲ ਸਾਹਿਬ ਦਾ, ਸਾਰਾ ਕੁਝ ਹੀ ਉਹਦਾ ਸੀ, ਬਾਹਰ ਤਾਂ ਕੁਝ ਵੀ ਨਹੀਂ ਸੀ।
ਹੂੰ ਹੂੰ
ਹਾਂ
ਤੇ ਬਿਲਕੁਲ, ਤਾਂ ਇਸ ਤੋਂ ਇਲਾਵਾ ਹੁਣ ਸੂਬੇ ਦੇ ਵਿੱਚ ਚਾਰ ਜਿਮਨੀ ਚੋਣਾਂ ਇਸ ਵੇਲੇ ਹੋਣ ਜਾ ਰਹੀਆਂ। ਸਭ ਤੋਂ ਜ਼ਿਆਦਾ ਚੋਣ ਗਿੱਦੜਬਾਹੇ ਤੇ ਹੈ।
ਹਾਂਜੀ
ਗਿੱਦੜਬਾਹਾ ਦੇ ਉੱਤੇ ਕਿਹੜਾ ਕੈਂਡੀਡੇਟ ਤੁਸੀਂ ਉਤਾਰਨਾ ਚਾਹੁੰਦੇ ਹੋ? ਕਿਉਂਕਿ ਬੀਤੇ ਕੁਝ ਸਮੇਂ ਦੇ ਵਿੱਚ ਸਰਦਾਰ ਸੁਰਿੰਦਰ ਸਿੰਘ ਅਗਵਾਨ ਬਹੁਤ ਜ਼ਿਆਦਾ ਉੱਥੇ ਐਕਟਿਵ ਰਹੇ, ਤੇ ਉਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ, ਕਿਉਂਕਿ ਇਹ ਹਲਕਾ ਵੀ ਤੁਹਾਡਾ ਪੈਂਦਾ?
ਹਾਂਜੀ ਇੱਕ ਅਗਵਾਨ ਸਾਹਿਬ ਤੇ ਦੀਪ ਸਿੱਧੂ ਦੇ ਬ੍ਰਦਰ, ਹਾਂ, ਇਹਨਾਂ ਚੋਂ ਅਸੀਂ ਦੇਖਦੇ ਹਾਂ ਕਿਹੜਾ ਲਿਆਵਾਂਗੇ ਉਮੀਦਵਾਰ ਉਤਾਰਾਂਗੇ ਦੋਨਾਂ।
ਹੂੰ ਉਮੀਦਵਾਰ ਉਤਾਰੋਗੇ ਉੱਥੇ? ਕਿੰਨੀ ਕੁ ਲੋੜ ਹੈ ਉਸ ਹਲਕੇ 'ਚ?
ਕਿਸ ਤਰ੍ਹਾਂ ਮਤਲਬ?
ਕਿਸ ਪੋਲੀਟੀਕਲੀ ਉਹਨੂੰ ਕਿਸ ਤਰ੍ਹਾਂ ਦੇ ਦਿਓ ਉਸ ਹਲਕੇ ਨੂੰ, ਕਿਉਂਕਿ ਡਿੰਪੀ ਢਿੱਲੋਂ ਵੀ ਇੱਕ ਤਰ੍ਹਾਂ ਦਾ ਆਮ ਆਦਮੀ ਪਾਰਟੀ 'ਚ ਚਲੇ ਗਏ ਨੇ ਤੇ ਹੁਣ ਉਹਨਾਂ ਦੀ ਟਿਕਟ ਵੀ ਆਲਮੋਸਟ ਕਨਫਰਮ ਲੱਗ ਰਹੀ ਹੈ।
ਨਹੀਂ, ਕਨਫਰਮ ਤਾਂ ਹੈ, ਪਰ ਕਰਨਗੇ ਕੀ ਜੀ, ਪਾਰਟੀਆਂ ਦਾ ਮਾੜਾ ਹਾਲ ਹੈ। ਇਹਦਾ ਹੀ ਦੇਖ ਲਓ ਤੁਸੀਂ, ਭਗਵੰਤ ਮਾਨ ਦਾ ਦੋ ਸਾਲ ਹੋਏ ਹੈ, ਦੋ ਸਾਲ ਦੇ ਵਿੱਚ ਬਾਨਵੇਂ ਐਮ ਐਲ ਏ ਆਏ ਸੀ, ਇਹ ਰਿਕਾਰਡ ਹੋਣਾ ਮੈਨੂੰ ਲੱਗਦਾ।
ਜੀ।
ਤੇ ਬਾਨਵੇਂ ਐਮ ਐਲ ਏ ਆਉਣ ਤੋਂ ਬਾਅਦ ਵੀ ਦੋ ਸਾਲਾਂ 'ਚ ਸਮਝ ਲਓ ਬਈ ਦੋ ਸਾਲਾਂ ਦੇ ਵਿੱਚ ਇਹਨਾਂ ਨੂੰ ਜਦ ਕਿ ਦਸ ਸੀਟਾਂ ਆਉਣੀਆਂ ਚਾਹੀਦੀਆਂ ਸੀ ਬਾਨਵੇਂ ਐਮ ਐਲ ਏਆਂ ਦੇ ਹਿਸਾਬ ਨਾਲ, ਨੌ ਦੇ ਹਿਸਾਬ ਨਾਲ, ਸੀਟਾਂ ਕਿੰਨੀਆਂ ਆਈਆਂ?
ਹਾਂਜੀ, ਨੌ ਦੇ ਹਿਸਾਬ ਨਾਲ ਜੀ।
ਤਿੰਨ। ਕੁਛ ਨਹੀਂ ਕੀਤਾ ਜੀ, ਕੁਛ ਵੀ ਨਹੀਂ ਕੀਤਾ, ਸਿਰਫ ਗੱਲਾਂ ਵਾਲਾ ਹੀ ਹੈ, ਲੱਗ ਗਿਆ ਲੋਕਾਂ ਨੂੰ ਪਤਾ।
ਤਾਂ ਹੁਣ ਗਿੱਦੜਬਾਹਾ ਸੀਟ ਵਾਸਤੇ ਕਿਹੜੇ ਉਮੀਦਵਾਰ ਤੁਸੀਂ ਉਤਾਰੋਗੇ?
ਤੁਹਾਨੂੰ ਦੱਸ ਤਾਂ ਦਿੱਤਾ ਜੀ, ਸੁਖਵਿੰਦਰ ਅਗਵਾਨ ਤੇ ਦੋਨਾਂ ਚੋਂ ਇੱਕ।
ਅਗਵਾਨ ਸਾਹਿਬ ਜੀ। ਅਗਵਾਨ ਵੈਸੇ ਡੇਰਾ ਬਾਬਾ ਨਾਨਕ ਦੇ ਰਹਿਣ ਵਾਲੇ ਨੇ, ਪਰ ਸਰਗਰਮੀ ਉੱਧਰ ਰਹੀ ਨਾ।
ਹਾਂ, ਦੀਪ ਸਿੱਧੂ ਦਾ। ਹਾਂ, ਕੋਈ ਨਹੀਂ, ਇਹ ਜਿਵੇਂ ਕਹਿਣਗੇ ਆਪਾਂ ਟਾਈਮ ਹੈਗਾ ਹਲੇ, ਡੇਟ ਅਨਾਉਂਸ ਹੋ ਜੇ ਕਰ ਲੈਂਦੇ ਹਾਂ, ਦੇਖ।
ਹੂੰ ਤੇ ਬਾਕੀ ਤਿੰਨਾਂ ਹਲਕਿਆਂ 'ਚ ਵੀ ਉਤਾਰੇ ਜਾਣਗੇ ਉਮੀਦਵਾਰ?
ਹਾਂ, ਬਰਨਾਲੇ ਤੋਂ ਖੜਾ ਕਰਾਂਗੇ ਜੀ ਉਮੀਦਵਾਰ। ਹਾਂ, ਬਰਨਾਲੇ ਤੋਂ ਆਪਣਾ ਇਹਨਾਂ ਦੋਨਾਂ ਚੋਂ ਜਾਂ ਤਾਂ ਇੱਕ ਨੂੰ ਬਰਨਾਲੇ ਐਡਜਸਟ ਕਰਾਂਗੇ ਤੇ ਜਾਂ ਫਿਰ ਉਹਨੂੰ ਕੇਹਰ ਸਿੰਘ ਦੇ ਪਰਿਵਾਰ ਚੋਂ ਲਿਆਵਾਂਗੇ ਕਿਸੇ ਨੂੰ।
ਹੂੰ ਮੈਂ ਪੰਥਕ ਜਮਾਤ ਚੱਲੇਗੀ ਹੁਣ ਪੂਰੀ।
ਬਿਲਕੁਲ ਜੀ, ਬਿਲਕੁਲ। ਜਿਨ੍ਹਾਂ ਨੇ ਕੌਮ ਲਈ ਕੁਰਬਾਨੀਆਂ ਕੀਤੀਆਂ ਉਹ ਤਾਂ ਅੱਜ ਤੱਕ ਰੁਲਦੇ ਹੀ ਰਹੇ ਹੈ।
ਹੂੰ
ਰਾਜ ਤਾਂ ਉਹ ਕਰ ਗਏ ਜਿਨ੍ਹਾਂ ਨੇ ਗੱਦਾਰੀਆਂ ਕੀਤੀਆਂ ਕੌਮ ਨਾਲ। ਇਹ ਸਿਰਫ ਕਿਉਂਕਿ ਜਿਹੜੇ ਸਿੱਖ ਕੌਮ ਦੇ ਆਪਣੇ ਆਪ ਨੂੰ ਲੀਡਰ ਕਹਾਉਂਦੇ ਸੀ, ਉਹ ਕੁਝ ਨਹੀਂ ਕਰ ਸਕੇ। ਉਹ ਲੀਡਰ ਕਾਹਨੂੰ ਸੀ? ਉਹ ਤਾਂ ਸਰਕਾਰ ਦੇ ਹੀ ਬੰਦੇ ਸੀ। ਪੰਥ ਨੂੰ ਥੱਲੇ ਲਾ ਕੇ ਰੱਖਿਆ ਉਹਨਾਂ ਨੇ।
ਪੰਥ ਦੀ ਚੜ੍ਹਦੀ ਕਲਾ ਵਾਸਤੇ ਕੰਮ ਕਰੋਗੇ।
ਹਾਂ, ਉਹ ਉਹਨਾਂ ਨੇ ਪੰਥ ਨੂੰ ਥੱਲੇ ਲਾ ਕੇ ਰੱਖਿਆ, ਤਾਂ ਹੀ ਬਾਦਲ ਰਾਜ ਕਰਦਾ ਰਿਹਾ ਹੈ। ਕਿਉਂਕਿ ਸਿੱਖਾਂ ਦੇ ਵਿੱਚ ਨਾ ਦੋ ਸਿਆਸਤ ਹੈ, ਦੋ ਧੜੇ ਹੁੰਦੇ ਆ ਹਮੇਸ਼ਾ, ਇੱਕ ਨਰਮ ਧੜਾ, ਇੱਕ ਗਰਮ ਧੜਾ।
ਹੂੰ
ਇੱਕ ਨਹੀਂ ਪਾਵਰ 'ਚ ਰਹਿਣਾ ਹੈ, ਦੋ ਜਣੇ ਇਕੱਠੇ ਪਾਵਰ 'ਚ ਨਹੀਂ ਆਉਂਦੇ ਕਦੇ।
ਹੂੰ ਹੂੰ
ਜਿਹੜਾ ਗਰਮ ਧੜਾ ਸੀ, ਉਹਨੇ ਫਲੋਪ ਕਰਤਾ ਸਾਰਾ ਸਿੱਖੀ ਵਾਲਾ ਕੰਮ ਸਿਆਸਤ ਦਾ, ਤਾਂ ਹੀ ਤਾਂ ਬਾਦਲ ਰਾਜ ਕਰਦਾ ਰਿਹਾ।
ਸ਼ੁਕਰੀਆ। ਤਾਂ ਇਹ ਸਨ ਸਰਦਾਰ ਸਰਬਜੀਤ ਸਿੰਘ ਖਾਲਸਾ ਜੀ, MP ਨੇ, ਤਾਂ ਅੱਜ ਉਹਨਾਂ ਨੇ ਬੇਬਾਕ ਗੱਲਬਾਤ ਕੀਤੀ ਹੈ। ਤਾਂ ਜਿਸ ਤਰੀਕੇ ਨਾਲ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ, ਕਿਹੜੇ ਉਮੀਦਵਾਰ ਹੋਣਗੇ, ਤਾਂ ਨਾਮ ਕੁਝ ਵੀ ਸਾਹਮਣੇ ਆ ਰਹੇ ਨੇ ਔਰ ਉਹਨਾਂ ਨੇ ਕਿਹਾ ਇਹਨੂੰ ਜਲਦੀ ਫਾਈਨਲਾਈਜ਼ ਕੀਤਾ ਜਾਏਗਾ। ਤੇ ਨਾਲ KanganaRanaut ਦੇ ਉੱਤੇ ਉਹਨਾਂ ਨੇ ਬੀਜੇਪੀ ਨੂੰ ਇੱਕ ਬੇਨਤੀ ਕੀਤੀ ਹੈ ਕਿ ਇਸ ਨੂੰ ਪਾਰਟੀ ਚੋਂ ਬਾਹਰ ਕੱਢਿਆ ਜਾਵੇ, ਕਿਉਂਕਿ ਜਿਸ ਤਰੀਕੇ ਦੇ ਨਾਲ ਅਕਸ ਖਰਾਬ ਕੀਤਾ ਜਾ ਰਿਹਾ ਹੈ, ਉਸ ਦੇ ਨਾਲ ਦੇਸ਼ ਦੇ ਵਿੱਚ ਜਿਹੜੇ ਕਿਸਾਨ ਨੇ ਉਹਨਾਂ ਦੀ ਹਿੰਮਤ ਅਤੇ ਹੌਸਲੇ ਨੂੰ ਵੀ ਢਾਹ ਲਾਇਆ ਜਾ ਰਿਹਾ ਹੈ। ਤਾਂ ਕੁੱਲ ਮਿਲਾ ਕੇ ਵੱਡੇ ਜਿਹੜੇ ਅੱਜ ਬਿਆਨ ਦਿੱਤੇ ਨੇ, ਤੇ ਹੁਣ ਦੇਖਣਾ ਹੋਏਗਾ ਕਿ ਸਰਕਾਰ ਕੀ ਕਰਦੀ ਹੈ। ਲੇਕਿਨ ਆਉਣ ਵਾਲੇ ਸਮੇਂ 'ਚ ਚਾਰ ਜਿਹੜੀ ਜਿਮਨੀ ਚੋਣਾਂ ਨੇ, ਉਹਦੇ ਵਿੱਚ ਇੱਕ ਵੱਡਾ ਰੋਲ ਜਿਹੜੇ ਨੇ ਉਹ ਇਸ ਪੰਥਕ ਧੜੇ ਦੇ ਜਿਹੜੇ ਲੀਡਰ ਨੇ ਉਹ ਨਿਭਾਉਂਦੇ ਹੋਏ ਨਜ਼ਰ ਆਉਣਗੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.